ਇੱਕ ਦਿਨਾਰ ਦਾ ਢਾਈ ਸੌ। ਕਹਿੰਦੇ ਤੁਸੀਂ ਅੱਜ ਦੋ ਸੌ ਰੁਪਈਆ ਲੈ ਕੇ ਤੁਰ ਕੇ ਚੱਲ ਗਏ ਜੱਲੋਵਾਲ ਨੂੰ ਮੁਰਗਾ ਲੈਣ।
ਹਾਂਜੀ ਹਾਂਜੀ।
ਲੈ ਕੇ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਹੋਪ ਤੁਸੀਂ ਸਾਰੇ ਘੈਂਟ ਹੋਵੋਗੇ। ਲੋ ਜੀ, ਸਵੇਰ ਦੇ ਤਿੰਨ ਵੱਜ ਚੁੱਕੇ ਆ ਤੇ ਨਹਾ ਧੋ ਕੇ ਤਿਆਰ ਹੋ ਕੇ ਹੁਣ ਚੱਲੀਏ ਰਾਇਆ ਸਾਹਿਬ। ਮੁੰਡੇ ਸਾਰੇ ਉੱਥੇ ਵੇਟ ਕਰਦੇ ਆ, ਫੋਨ ਕਰਕੇ ਹੁਣ ਚੱਲੀਏ ਉਹਨਾਂ ਨੂੰ ਉੱਥੇ। ਜੋਤੀ ਭਾਈ ਆਇਆ ਸਿਰਫ, ਸਿਰਫ ਜੋਤੀ ਭਾਜੀ ਆਇਆ, ਨਹੀਂ ਬਾਕੀ ਨਹੀਂ ਆਏ ਇਹਨਾਂ ਨੇ।
ਬਾਕੀ ਨਹੀਂ ਆਏ।
ਕਾਵਾਂ ਨੇ ਚੱਕਿਆ ਉਹਨਾਂ ਨੂੰ।
ਬਾਕੀ ਨਹੀਂ ਆਏ, ਕਹਿੰਦੇ ਠਹਿਰ ਕੇ ਆਉਣਾ।
ਪਹੁੰਚ ਚੁੱਕੇ ਆ ਰਾਇਆ ਸਾਹਿਬ। ਚਾਹ ਦਾ ਟਾਈਮ ਹੋ ਚੁੱਕਿਆ, ਚਾਹ ਪੀਏ। ਕਾਗਜ਼ ਚ ਨਹੀਂ ਪਤਾ ਨਹੀਂ ਕਿੱਥੇ ਚਲੇ ਗਏ। ਸਵੇਰੇ ਜਦੋਂ ਰਾਏ ਸਾਹਿਬ ਤੋਂ ਆਉਂਦੇ ਸੀਗੇ, ਉੱਥੇ ਪੰਮੇ ਪੰਮੇ ਭਾਜੀ ਦਾ ਐਕਸ ਉਹ ਜਿਹਦਾ ਮਤਲਬ ਸਾਡੇ ਤੋਂ ਮੋਹਰੇ ਨਿਕਲਿਆ ਤੇਜ਼ ਕਰਕੇ ਸਕੂਟਰੀ, ਮੋਹਰੇ ਬਜਰੀ ਸੀ, ਮੋਹਰੇ ਆ ਕੇ ਲੰਮੇ ਪੈ ਕੇ ਦੋਈ ਜਣੇ। ਕਰਨੀ ਦਾ ਇਹ ਕਰਨੀ ਦਾ ਤਾਂ ਬਚਾਅ ਹੋ ਗਿਆ ਉੱਦਾਂ, ਕਰਨੀ ਦਾ ਜਿਹੜਾ ਫੋਨ ਟੁੱਟ ਗਿਆ ਥੋੜ੍ਹਾ ਜਿਹਾ ਥੱਲਿਓਂ, ਤੇ ਪੰਮੇ ਭਾਈ ਮੋਢੇ ਭਾਰ ਡਿੱਗਿਆ, ਬਚਾਅ ਹੋ ਗਿਆ, ਸੱਟ ਜ਼ਿਆਦਾ ਹੀ ਨਹੀਂ ਲੱਗੀ। ਹੁਣ ਦਿਖਾਈ ਦਾ ਕਿੱਥੋਂ ਟੁੱਟਿਆ, ਉਹ ਸਾਰਾ ਹੀ ਟੁੱਟ ਗਿਆ ਥੱਲੇ ਥੱਲੇ। ਛੁੱਟੀ ਦਾ ਟਾਈਮ ਹੋ ਚੁੱਕਿਆ ਤੇ ਕਰਨੀ ਭਾਜੀ ਹੁਣੀ ਸਾਡੇ ਹੱਥ ਪੈਰ ਧੋ ਰਹੇ ਹਨ। ਬਸ ਅੱਜ ਦਾ ਪੇਂਟ ਦਾ ਹੀ ਕੰਮ ਸੀ ਜ਼ਿਆਦਾਤਰ, ਵੈਸੇ ਅੱਜ ਤਾਂ ਘੱਟ ਵੱਧ ਹੀ ਲਿਬੜੇ, ਨਹੀਂ ਤਾਂ ਅੱਗੇ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਧੁੱਪ ਦੇ ਵਿੱਚ, ਕਿਉਂਕਿ ਅੱਜ ਬਾਹਰਲਾ ਕੰਮ ਹੀ ਨਹੀਂ ਸੀ, ਅੰਦਰ ਅੰਦਰ ਲੱਗੇ ਸੀਗੇ, ਆਰਾਮ ਨਾਲ ਨਜ਼ਾਰੇ ਜਿਹੇ ਨਾਲ ਕੰਮ ਕੀਤਾ ਅੱਜ ਦਾ ਤਾਂ। ਨਹੀਂ ਨਹਾ ਧੋ ਕੇ ਚਲੀਏ ਘੁੰਮਣ। ਭਾਈ ਸਵੇਰੇ ਕਿੱਦਾਂ ਵੀ ਪੰਮੇ ਹੁਣੀ ਡਿੱਗ ਗਏ, ਕਿਹਦੀ ਗਲਤੀ ਸੀ? ਤੁਸੀਂ ਕਿਹਦਾ ਕਸੂਰ ਕੱਢੋਗੇ ਤੁਸੀਂ? ਹੈਂ,
I don't know.
ਕਿਹਦਾ ਕਸੂਰ ਕੱਢੋਗੇ ਤੁਸੀਂ?
ਆ ਦੇ ਆ ਦੇ ਏਦਾਂ।
ਪਹਿਲਾਂ ਦੱਸੋ ਕਿਹਦਾ ਕਸੂਰ ਕੱਢੋਗੇ ਤੁਸੀਂ?
ਪਤਾ ਨਹੀਂ ਯਾਰ, ਉਹ ਰੋਡ ਹੀ ਖਰਾਬ ਸੀਗਾ।
ਰੋਡ ਖਰਾਬ ਸੀ। ਇਹ ਮੁੰਡਾ ਬਹੁਤ ਔਖਾ ਲੰਘਿਆ। ये जगह बहुत खतरनाक है, पानी का बहाव बहुत तेज है।
ਇੱਧਰ ਦਿਖਾ ਦੇ ਜਾ ਦੇ।
ਹੂੰ ਹੂੰ ਓਏ ਆਈਫੋਨ ਹੈ ਨਾ ਵੇ ਬੇੜਾ।
ਏਦਾਂ ਏਦਾਂ ਜਾਣੀ ਚਾਹੀਦੀ ਆ। ਤੇਰੀ ਏਦਾਂ ਗਈ ਸੀ। ਦੇਖ ਤਾਂ ਸਹੀ।
ਤੇ ਬਈ ਠੰਡਾ ਦਾ ਪਿਲਾ ਲਾ ਹੁਣ ਸਟਿੰਗ ਵੀ।
ਸਟਰਿੰਗ ਨੀਲੀ ਹੈ ਨਹੀਂ, ਨਹੀਂ ਲਾਲ ਨਹੀਂ ਪੀਣੀ।
ਉਹ ਭੋਲੂ ਦੇ ਲੈ ਜਾਂਦੇ ਆ।
ਚੱਲ
ਚੱਲ ਆਇਆ,
ਕੈਮਰਾ ਬੰਦ ਕਰ।
ਕੈਮਰਾ ਨਹੀਂ ਬੰਦ ਕਰਨਾ, ਆਇਆ ਆਇਆ। ਆ ਜੋਤੀ ਭਾਈ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਪੈਸੇ ਖਰਚਣ ਲੱਗਾ ਵਾ।
ਮੇਲੇ ਨੂੰ ਵੀ ਬੁਲਾਈ ਸੀਗੀ।
ਹੈਂ, ਮੇਲੇ ਵਾਲੇ ਦਿਨ ਤਾਂ ਮੈਂ ਆਪ ਲਈ ਸੀ ਵੀਹ ਰੁਪਏ ਦੀ, ਮੈਂ ਪਿਲਾਈ ਸੀ ਤੈਨੂੰ।
ਮੇਲੇ ਐ ਉੱਥੇ ਜਦੋਂ ਮੇਲਾ ਜੂਸ ਪੀਤਾ ਸੀਗਾ ਵੀਹ ਰੁਪਏ ਵਾਲਾ।
ਐਵੇਂ ਹੀ ਆ। ਆ ਜਾ ਹੁਣ,
ਮੁੱਕਰ ਗਈ। ਇਹ ਬਸ ਗੱਲਾਂ ਹੀ ਐ ਬਣੀਆਂ, ਬਸ ਗੱਲਾਂ ਇਹ ਬਣੀਆਂ ਆ ਕਿ ਹਾਂ ਵੀ ਡੌਂਕੀ ਲਾਉਣੀ ਔਖੀ ਆ।
ਹਾਂ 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 ਹਾਂ, ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ। ਗੱਲਾਂ ਕੀ ਬਣੀਆਂ?
ਇੱਕ ਦਿਨਾਰ ਦਾ
ਕਰਤਾ ਉਹੀ ਕੰਮ ਭੈਣ ਚੋ। ਭੈਣ
ਇੱਕ ਦਿਨਾਰ ਦਾ ਢਾਈ ਸੌ ਬਣਦਾ, ਢਾਈ ਸੌ ਦੇ ਵਿੱਚੋਂ ਚਾਲੀ ਰੁਪਏ ਨਹੀਂ ਕਰ ਸਕਦੇ, ਉਹੀ ਕਰਤੀ ਗੱਲ ਫੇ।
ਦੋ ਸੌ ਪਝੱਤਰ ਆ।
ਦੋ ਸੌ ਪਝੱਤਰ, ਦੋ ਸੌ ਪਝੱਤਰਾਂ ਵਿੱਚੋਂ। ਚੱਲ ਕੋਈ ਨਹੀਂ ਯਾਰ, ਮੈਂ ਪਲਾਨ ਆਇਆ ਯਾਰ, ਅਗਲੀ ਗੱਲ ਕਰਦਾ ਆਇਆ ਯਾਰ।
ਚੱਲ।
ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਆ ਜੀ?
ਹਾਂਜੀ।
ਸਿਹਤਾਂ?
ਵਧੀਆ।
ਕਹਿੰਦੇ ਤੁਸੀਂ ਅੱਜ ਦੋ ਸੌ ਰੁਪਈਆ ਲੈ ਕੇ ਤੁਰ ਕੇ ਚੱਲ ਗਏ ਜੱਲੋਵਾਲ ਨੂੰ ਮੁਰਗਾ ਲੈਣ।
ਹਾਂਜੀ ਹਾਂਜੀ।
ਲੈ ਕੇ ਆਂਦਾ?
ਹਾਂਜੀ।
ਕਿੰਨਾ?
ਅੱਧਾ ਕਿੱਲੋ।
ਅੱਧਾ ਕਿੱਲੋ ਆਇਆ ਦੋ ਸੌ ਦਾ? ਐਵੇਂ ਹੀ ਦੋ ਸੌ ਵੀਹ ਰੁਪਏ ਦਾ ਕਿੱਲੋ ਆ।
ਦੋ ਸੌ ਦਿੱਤਾ।
ਹੈਂ?
ਦੋ ਸੌ ਦੋ ਸੌ ਦਾ ਸੱਠ ਰੁਪਏ ਕਿੱਲੋ।
ਦੋ ਇਹ ਕੀ ਹਿਸਾਬ ਦਾ ਵਾ? ਤੁਸੀਂ ਦੋ ਜਣੇ ਤੁਰ ਕੇ ਚੱਲ ਗਏ ਜੱਲੋਵਾਲ ਨੂੰ
ਬੱਫੇ।
ਬੱਸੇ। ਅੱਛਾ, ਫਿਰ ਕਿਰਾਇਆ ਵੀ ਲੱਗ ਗਿਆ ਹੋਣਾ ਨਾ ਵਿੱਚ। ਕਿੰਨੇ ਕਿੱਲੋ ਲੈ ਕੇ ਆਂਦਾ ਮੁਰਗਾ?
ਇਹ ਲੈ ਕੇ ਆਂਦਾ ਦੋ ਸੌ ਨੱਬੇ।
ਦੋ ਸੌ ਰੁਪਏ ਦਾ ਕਿੱਲੋ, ਨੱਬੇ ਰੁਪਏ ਕਿੱਲੋ ਹੈ ਦੋ ਸੌ ਦਾ। ਹੁਣ ਫਿਰ ਮੁਰਗਾ ਖਾਣਾ ਹੈ? ਇਹ ਗੱਲ ਕਿੱਦਾਂ ਖਾਣਾ ਹੁਣ? ਚੱਲ ਠੀਕ ਆ, ਓਕੇ, ਗੁੱਡ ਨਾਈਟ। ਅੱਜ ਭਾਜੀ ਹੁਣੀ, ਭਾਜੀ ਮੂੰਹ ਤੈਨੂੰ ਚੱਕਿਓ ਮਾੜਾ ਜਿਹਾ।
ਚਲਾਉਂਦੇ ਹੌਲੀ ਤੇ। ਉਹ ਹਟ ਜਾ ਯਾਰ, ਹਟ ਜਾ, ਮੈਂ ਚੱਲ ਜਾਣਾ ਉੱਠ ਕੇ।
ਅੱਜ ਵੀ ਭਾਜੀ ਹੁਣੀ ਅੱਜ ਕੰਮ ਤੇ ਜਾ ਕੇ ਹੀ ਆਏ ਵੇ ਆ। ਗੱਲ ਸੁਣ, ਚੱਲ ਜਾ, ਤੇਰੇ ਜੰਗ ਨਹੀਂ ਜੁੱਤੀ ਫਿਰ ਜਾਣੀ ਇੱਥੇ, ਫਿਰ ਜਾਣੀ ਤੇਰੇ ਮੇਰੇ ਕੋਲੋਂ। ਚੱਲ ਜਾ ਉਧਰ ਨੂੰ। ਹਾਂ ਭਾਜੀ, ਮੈਂ ਪਾਰਟੀ ਕਰਤੀ ਆ ਹੁਣ ਬਾਈ, ਨੈਕਸਟ ਟਾਈਮ ਤੁਹਾਡੀ ਵਾਰੀ ਆ।
ਇਹ ਮੈਂ ਹੀ ਕੀਤੀ ਪਹਿਲੀ। ਹੋਰ ਲੈ ਲੈ ਕੁਰਕੁਰੇ, ਕਿਹੜੇ ਲੈਣੇ ਆ?
ਮੈਨੂੰ ਦੇ, ਮੈਨੂੰ ਮੈਨੂੰ ਕਰ ਦੇ। ਮੇਰੇ ਪਾਸੇ ਕੱਪੜੇ ਵਧੀਆ ਪਾਏ ਹੋਏ ਮੈਂ।
ਢੋਲੂ ਤੋਂ ਲਿਆ ਹੈ।
ਬੋਲੇ ਤੂੰ ਉਹ ਡੂਨੇ ਕਾਹਦੇ ਨਹੀਂ ਵਾਪਸ ਕਰਨ ਜਾਂਦਾ?
ਦੋਨੇ ਜਾਊਗਾ ਤਦੇ ਜਾਊਗਾ ਕੋਈ।
ਪੰਮਾ ਗਾਲਾਂ ਕੱਢੀ ਜਾਂਦੇ ਨੇ।
ਪੰਮਾ ਗਾਲਾਂ ਕੱਢੀਆਂ, ਕਾਲੂ ਕੇ ਜਾਂਦੇ ਨਹੀਂ, ਕਾਲੂ ਹੁਣੀ ਆਪ ਵਿਹਲੇ।
ਮੰਮਾ ਸਵੇਰੇ ਡਿੱਗ ਗਿਆ ਪੰਮਾ ਵਿਚਾਰਾ, ਖਬਰ ਲੈ ਲਈ ਉਹਦੀ, ਪੁੱਛ ਲਾ ਉਹਨੂੰ ਮੰਮਾ ਨਹੀਂ।
ਹਾਂ,
ਸੱਟਾਂ ਲੱਗ ਗਈਆਂ ਪੰਮੇ ਦੇ।
ਮੰਮਾ ਕੋ ਪਾਣੀ ਦੇ ਰਾਹ 'ਚ ਡਿੱਗ ਗਿਆ ਵਿਚਾਰਾ।
ਡਿੱਗਣਾ ਹੀ ਆ, ਕਦੇ ਚਲਾਉਣਾ
ਤੂੰ ਕੁਛ ਹੋਰ ਕਹਿਣ ਲੱਗਾ ਸੀ, ਵੀਡੀਓ ਕਰਕੇ ਨਹੀਂ ਤੂੰ ਕਿਹਾ।
ਡਿੱਗਣਾ ਹੀ ਆ ਯਾਰ। ਸਾਡਾ ਹੁਣ ਪੇ- ਡੈਡੀ ਨੂੰ ਆਦਾ, ਮੇਰੀ ਗੱਲ ਸੁਣ, ਇਹ ਮਾਰੇ ਕੋਲ ਤੂੰ ਘੁੰਮਦੇ ਹੀ ਆ ਢਿੱਲੇ ਹੋਏ ਸਿਹਤ।
ਹੂੰ ਕੀ ਹੋਇਆ ਡੈਡੀ ਨੂੰ? ਕੀ ਹੋਇਆ? ਇਹਨੇ ਨਹੀਂ ਮੰਗਾਇਆ।
ਖਾ ਕੇ ਦੇ ਮੈਂ ਠੀਕ ਖਾ ਮੀਰਾ, ਖਾ ਕੇ ਦੇ ਪੁੱਤ।
ਇਹ ਸ਼ਿੰਦੋ ਬੀਬੀ ਨੇ ਨਹੀਂ ਮੰਗਾਇਆ।
ਇਹ ਚਾਲੀ ਰੁਪਏ ਦਾ ਪੈਕਟ ਆ ਦੇ ਦੇ ਵੀ।
ਹਾਂ, ਉਹ ਖਾ ਸਵਾਦ ਆ ਨਾ।
ਸਵਾਦ ਆ, ਸਵਾਦ ਹੀ ਰਹਿਣ ਦੇ ਆ। ਪਾ ਦੇ, ਪਾ ਦੇ
ਆ ਮੂਤ ਨੂੰ ਪਹਿਲਾਂ ਉਹ ਦਮਾ
ਵੀਰਾਂ ਦੇ ਦੇ ਯਾਰ। ਕੀ ਆ ਵੀਰਾ, ਦੇਖ ਲਾ ਦੇ ਯਾਰ ਕੁਛ।
ਪੰਤਾਲੀ ਵਾਲਾ ਦੇ।
ਪੰਤਾਲੀਆਂ ਵਾਲੇ ਦੇ
ਮੈਂ ਭਰਾਵਾ ਆਪ ਨਹੀਂ ਲਾਉਣਾ, ਮੇਰੇ ਕੋਲ ਹੋਰ ਪੈਸੇ ਨਹੀਂ ਦੇਖ ਲੈ ਵੀ ਚੱਕਦੀ।
ਵੀਰਾ ਜਾਣ ਦੇਣ ਤੇ ਵੀਰਾ ਕੋ ਸੋਲਾਂ ਸੌ ਰੁਪਈਆ ਇਕੱਠਾ ਹੋਇਆ। ਬੋਲੋ ਭਾਜੀ।
ਮੇਲੇ ਤੇ।
ਹਾਂਜੀ। ਇਹ ਆ ਭੁੱਖੇ ਨੰਗੇ ਆ ਜਾਂਦੇ।
ਕੀ ਆ?
ਨਵਾਂ ਲੈ ਲਿਆ
ਨਹੀਂ।
ਬਾਪੂ ਦਾ।
ਨਹੀਂ।
ਪਾਰਟੀ ਕਰਤੀ ਆ ਹੁਣ ਜੋਤੀ ਭਾਈ, ਕੱਲ ਤੇਰੀ ਵਾਰੀ ਆ, ਠੀਕ ਆ?
ਠੀਕ ਆ।
ਹੈਂ, ਠੀਕ ਆ।
ਆ ਵੀ ਤਾਂ ਮੈਂ ਹੀ ਕੀਤੀ।
ਲੈ
ਸਵੇਰ ਨੂੰ ਫੇਰ ਕਰ ਦੂੰਗਾ।
ਰੱਖ ਦੇ ਆ ਟੱਕਾਂ ਲਾ ਕੇ ਮਾਇਆ ਰੱਖ ਦੇ।
ਸਵੇਰ ਨੂੰ ਫੇਰ ਕਰ ਦੂੰਗਾ। ਫਰੂਟ ਤਾਂ ਨਹੀਂ ਖਾਣਾ ਕੋਈ?
ਫਰੂਟ ਨਹੀਂ ਖਾਣਾ। ਕਰਨੀ ਨੂੰ ਮਿਸ ਕਰਦੇ ਆ ਨਾ ਤੁਸੀਂ।
ਕਰਨੀ ਫੋਨ ਨਹੀਂ ਚੱਕਿਆ। ਜਾਂਦੇ ਘਰ ਗਿਆ ਹੋਣਾ।
ਲਓ ਜੀ, ਅਸੀਂ ਆਪਣਾ ਅੱਜ ਦਾ ਵਲੌਗ ਤੇ ਮਿਲਦੇ ਆ ਆਪਾਂ ਅਗਲੇ ਵਲੌਗ 'ਚ। ਯਾਰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਜਿਹੜੇ ਵੀ ਮੇਰੇ ਭਰਾ ਦੇਖਦੇ ਆ, ਠੀਕ ਆ ਜੀ। ਫੇਰ ਉਹੀ ਫਿਰ ਰੋਜ਼ ਰੋਜ਼ ਸਾਡੇ ਵਲੌਗ ਦੇਖਿਆ ਕਰੋ, ਜੇ ਨਹੀਂ ਚੰਗੇ ਲੱਗਦੇ ਤਾਂ ਵੀ ਦੇਖਿਆ ਕਰੋ, ਚੰਗੇ ਲੱਗਣ ਆਪਣੇ ਹੌਲੀ ਹੌਲੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।